ਇੱਧਰ ਨੂੰ ਹੋ ਜਾ। ਇਹ ਆ ਬਾਈ ਨਿੱਕਾ ਚੌਧਰੀ, ਪਿੰਡ ਆਦਰਾ ਮਾਨ, ਠੀਕ ਆ। ਬੰਦਾ ਬਹੁਤ ਵਧੀਆ। ਆਦਰਾ ਮਾਨ ਵਾਲਿਓ, ਮਦਦ ਕਰਿਆ ਕਰੋ, ਬੰਦਾ ਵਧੀਆ ਦੀ ਮਦਦ ਕਰੋ ਯਾਰ। ਇਹ ਤਕੜੀਆਂ ਅਸਾਮੀਆਂ ਉਹ ਤਾਂ ਕਰ ਹੀ ਸਕਦੀਆਂ, ਹਜ਼ਾਰ ਹਜ਼ਾਰ ਨਾਲ ਕੋਈ ਫਰਕ ਨਹੀਂ ਪੈਂਦਾ। ਕਿਉਂ ਬਾਈ?
ਹਾਂਜੀ ਹਾਂਜੀ।
ਹਾਂ, ਕਿਉਂਕਿ ਤਕੜੇ ਨੂੰ ਤਾਂ ਹਰੇਕ ਹੀ ਬੁਲਾ ਲੈਂਦਾ, ਸਹੀ ਗੱਲ ਹੈ ਕਿ ਨਹੀਂ?
ਹਾਂ, ਇਹ ਇਹ ਬੰਦੇ ਨੇ ਆਪਣੀ ਮਦਦ ਕੀਤੀ ਆ, ਰੁਪਈਆ ਦਸ ਹਜ਼ਾਰ ਦਿੱਤਾ।
ਮਾੜੇ ਨੂੰ ਨਹੀਂ ਕੋਈ ਬੁਲਾਉਂਦਾ।
ਤੁਸੀਂ ਵੀ ਕਰੋ, ਇਸ ਬੰਦੇ ਵੱਲ ਦੇਖ ਕੇ ਦੇਖ ਲਓ, ਇਹ ਬੰਦਾ ਆਪਣੇ ਇਲਾਕੇ ਦਾ ਹੀ ਆ।
ਉਹੀ ਤਾਂ ਗੱਲ ਆ ਯਾਰ। ਪਿੰਡ ਦੱਸ ਦੇ ਮੇਰਾ ਕਿਹੜਾ ਬਿੱਲਾ ਬਘੇਲਾ।
ਇਹਦੇ ਦੇ ਕੇ ਦੇ ਕੇ ਸੁਣਾਉਂਦੇ ਆ, ਮੰਗਦੇ ਆ। ਇਹ ਬੰਦੇ ਨੇ ਦਸ ਹਜ਼ਾਰ ਰੁਪਈਆ ਦਿੱਤਾ, ਮੇਰੀ ਮਦਦ ਕੀਤੀ ਆ।
ਉਹੀ
ਇਹਨੇ ਦੇ ਕੇ ਮੈਨੂੰ ਸੁਣਾਇਆ ਨਹੀਂ।
ਹਾਂ, ਵੱਧ ਤੋਂ ਵੱਧ ਮਦਦ ਕਰੋ ਯਾਰ, ਵੱਧ ਤੋਂ ਵੱਧ।
ਅਤੇ ਬੰਦਾ ਹੈਗਾ ਮੇਰੇ ਵਰਗਾ ਹੀ, ਐਡਾ ਤਕੜਾ ਵੀ ਹੈ ਨਹੀਂ ਗਾ, ਬੰਦਾ ਮੇਰੇ ਵਰਗਾ ਹੀ ਆ, ਪਰ ਇਹਨੇ ਦਸ ਹਜ਼ਾਰ ਰੁਪਈਆ ਮੇਰੀ ਮਦਦ ਕੀਤੀ ਆ।
ਉਹੀ ਤਾਂ ਗੱਲ ਆ।
ਤੁਸੀਂ ਵੀ ਇਹ ਗੱਲ ਦੇਖ ਕੇ ਦੇਖੋ, ਤੁਸੀਂ ਤਾਂ ਦੇ ਕੇ ਸੁਣਾਉਂਦੇ ਆ ਨਾ, ਦੋ ਤਿੰਨ ਹਜ਼ਾਰ ਰੁਪਈਆ ਦੇ ਦਿੰਦੇ ਅਤੇ ਸੁਣਾਉਂਦੇ ਆ ਮੈਨੂੰ, ਆ ਕੇ ਦੌਕੇ ਮਾਰਦੇ ਆ, ਤੈਨੂੰ ਪੈਸੇ ਦਿੱਤੇ, ਆਹ ਕੰਮ ਕਰ।
ਹੂੰ। ਉਹੀ ਤਾਂ ਗੱਲ ਆ। ਨਹੀਂ ਯਾਰ, ਇੱਦਾਂ ਨਾ ਕਰਿਆ ਕਰੋ ਭਰਾ।
ਇਹ ਇਹ ਬੰਦਾ ਜਿਹੜਾ, ਇਹਨੇ ਮੇਰੀ ਦਸ ਹਜ਼ਾਰ ਰੁਪਈਆ ਮਦਦ ਕੀਤੀ ਆ। ਇਹ ਕਹਿੰਦਾ ਜੇ ਹੋਰ ਲੋੜ ਹੋਈ ਹੋਰ ਵੀ ਤੇਰੀ ਮਦਦ ਕਰੂੰਗਾ, ਪਰ ਤੇਰੇ ਤੋਂ ਲੈਣੇ ਨਹੀਂ ਜਿਹੜੇ ਦੇ ਦਿੱਤੇ ਆ।
ਉਹੀ ਤਾਂ ਗੱਲ ਆ ਬਈ।
Thank you, ਧੰਨਵਾਦ।
ਨਿੱਕਿਆ ਕਹਿ ਦੇ ਫਿਰ ਕਿ ਵੀਡੀਓ, ਕਹਿ ਦੇ ਫਿਰ ਕਿ ਵੀਡੀਓ।
ਆਦਰਾਮਾਨ ਦੇ ਰਹਿਣ ਵਾਲੇ ਹਾਂ ਅਸੀਂ, ਛੱਪੜ ਦੇ ਕੰਢੇ ਘਰ ਸਾਡਾ।
ਨਹੀਂ ਨਹੀਂ, ਫਿਰ ਦੱਸ ਦੇ ਵੀਡੀਓ ਸ਼ੇਅਰ ਕਰੋ, ਲਾਈਕ ਕਰੋ।
ਹਾਂਜੀ ਹਾਂਜੀ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ।
ਹਾਂ
ਦਿਲਾਂ ਦੇ ਵਿੱਚ ਪਰਮਾਤਮਾ ਦਾ ਖੌਫ ਰੱਖਿਆ ਕਰੋ।
ਹਾਂ,
ਇਹ ਪਤਾ ਨਹੀਂ ਘੜੀ 'ਚ ਕੀ ਹੋ ਜਾਣਾ।
ਸਹੀ ਗੱਲ ਆ।
ਉਹਦੀ ਮੌਜ ਹੋਈ ਤਾਂ ਉਹਨੇ ਕਦਮ ਪੱਟਣ ਦੇਣਾ, ਨਾ ਹੋਈ ਤਾਂ ਨਹੀਂ ਪੱਟਣ ਦੇਣਾ।
ਨਹੀਂ ਪੱਟਣ ਦੇਣਾ ਇਹ।
ਰੋਟੀ ਥਾਲੀ 'ਚ ਹੀ ਪਈ ਰਹਿਣ ਦੇਣੀ ਉਹਨੇ। ਖਾਣ ਦਾ ਹੁਕਮ ਹੋਇਆ ਤੇ ਖਾਣ ਦੇਣੀ, ਨਹੀਂ ਤਾਂ ਨਹੀਂ ਦੇਣੀ।
ਹਾਂ, ਨਹੀਂ ਦੇਣੀ ਬਸ।
ਚੱਕ ਲੋ ਚੱਕ ਲੋ ਹੋ ਜਾਣੀ ਆ ਮਿੰਟ 'ਚ।
ਉਹੀ ਤਾਂ ਗੱਲ।
ਤੁਹਾਡੇ ਭੈਣ ਭਰਾ ਜਿਹੜੇ ਆ ਨਾ, ਉਹਨਾਂ ਨੇ ਕਹਿਣਾ ਚੱਕ ਲਓ ਤਾਂ ਉਹਦਾ ਫੂਕ ਕੇ ਉਹਨੂੰ ਰੋਟੀ ਖਾਣੀ ਆ।
ਹਾਂ, ਉਹੀ ਤਾਂ ਗੱਲ ਹੈ।
ਇੰਨਾ ਕੁ ਪਿਆਰ ਮੁਹੱਬਤ ਕਰਦੇ ਆ ਲੋਕ।
ਦਿਲ ਪਹਿਲਾ ਮੇਰੀ ਗੱਲ ਸੁਣ, ਜਿੰਨਾ ਮਰਜ਼ੀ ਦਿਲ ਤੇ ਇਹ ਪਿਆਰ ਹੋਵੇ, ਚਾਹੇ ਸਕਾ ਹੀ ਹੋਵੇ ਜਿੰਨਾ ਮਰਜ਼ੀ, ਜਦੋਂ ਬੰਦਾ ਮਰ ਜਾਂਦਾ ਉਦੋਂ ਭੈਣ ਚੋਦ ਉਹਦਾ ਮਿੰਟ ਲਾਉਂਦੇ ਆ ਉਹਨੂੰ ਸਾਰੇ।
ਹਾਂ, ਮਿੰਟ ਲਾਉਂਦੇ ਫੂਕਿਓ।
ਹਾਂ, ਦਿਲ
ਇਹ ਕਹਿੰਦੇ ਪਾਠ ਕਰਾਓ ਇਹਦਾ, ਮੁੜ ਕੇ ਨਾ ਆ ਜਾਵੇ ਕਦੇ।
ਮੁੜ ਕੇ। ਇਹ ਗੱਲ ਸਹੀ ਆ।
ਗੱਲ ਸਹੀ ਆ, ਡਰਦੇ ਆ।
ਨਹੀਂ ਕਰਾਉਂਦੇ ਆ ਪਾਠ ਤਾਂ ਵੀ ਇਹਦੀ ਕਰਾਉਂਦੇ ਆ ਵੀ ਰੂਹ ਨੂੰ ਸ਼ਾਂਤੀ ਮਿਲੇ, ਭਟਕੇ ਨਾ।
ਸ਼ਾਂਤੀ ਮਿਲੇ, ਸ਼ਾਂਤੀ ਮਿਲੇ, ਨਹੀਂ ਤਾਂ ਆ ਕੇ ਸਾਡਾ ਹੀ ਗਲ ਨੱਪਣਾ ਇਹਨੇ। Thank you, ਧੰਨਵਾਦ ਤੁਹਾਡਾ।
Thank you, ਧੰਨਵਾਦ ਕਹਿੰਦਾ।
ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ
ਸ਼ੇਅਰ ਕਰੋ। ਚੱਲ ਠੀਕ ਕਰ ਦੇ। ਓਕੇ ਬਾਈ, ਓਕੇ ਬਾਈ ਕਰ ਦੇ।
ਤੇ ਸਾਡੇ ਤੇ ਮਿਹਰ ਕਰੋ। Okay bye, thank you.
ਹੱਥ ਦਾ ਹਿਲਾ ਵਿੱਚ। ਹਾਂ,
Okay bye, thank you, ਧੰਨਵਾਦ ਤੁਹਾਡਾ ਤੇ thank you ਸਾਡਾ।
Thank you.